ਅੱਜ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਆ ਨਜਾਇਜ਼ ਅਸਲਾ ਜਿੰਨਾ ਪੰਜਾਬ 'ਚ ਆਪਾਂ ਸਾਰੇ ਸਦਨ ਦੇ ਮੈਂਬਰ ਐ ਆਪਾਂ ਆਪਣੇ ਇਲਾਕਿਆਂ 'ਚ ਦੇਖ ਰਹੇ ਆ ਵੀ ਬਹੁਤ ਨਜਾਇਜ਼ ਅਸਲਾ ਵੱਧ ਗਿਆ ਲੋਕ ਅੱਜ ਜ਼ਿੰਮੇਦਾਰ ਆਪਣੀ ਮੋਟਰ ਤੇ ਨਹੀਂ ਜਾ ਸਕਦਾ ਮੇਰੇ ਇਲਾਕੇ ਦੇ ਵਿੱਚ ਸਾਰਿਆਂ ਦੇ 'ਚ ਇਹ ਹਾਲ ਹੋਣਾ ਵੀ ਲੋਕ ਖੇਤਾਂ ਨੂੰ ਸ਼ਾਮ ਨੂੰ ਮੋਟਰ ਤੇ ਜਾਂਦੇ ਆ ਤੇ ਲੋਕ ਪੈ ਜਾਂਦੇ ਆ ਕੋਈ ਦਾਤੀ ਮਾਰ ਕੇ ਕੋਈ ਕੁਛ ਮਾਰ ਕੇ ਤੇ ਸਰ ਅੱਜ ਪੰਜਾਬ ਦੇ ਵਿੱਚ ਕਾਨੂੰਨ ਬਣਨਾ ਚਾਹੀਦਾ ਮੈਂ ਸਦਨ ਦੇ ਵਿੱਚ ਬੇਨਤੀ ਕਰਨੀ ਚਾਹੁੰਦਾ ਸਾਰੇ ਮੈਂਬਰਾਂ ਦਾ ਸੇ ਸਾਥ ਹੋਵੇ ਕਿ ਜਿਹੜਾ ਬੰਦਾ ਕਿਸੇ ਨੂੰ ਵੱਢੇ ਲੁੱਟ ਖੋਹ ਕਰੇ ਨਾਜਾਇਜ਼ ਅਸਲਾ ਹੋਵੇ ਉਹਨੂੰ 10 ਸਾਲ ਦੀ ਸਜ਼ਾ ਹੋਣੀ ਆ ਹੋਣੀ ਚਾਹੀਦੀ ਤਾਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਸੁਧਾਰ ਸਕਦੇ ਨਹੀਂ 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 ਸੁਧਾਰ ਸਕਦਾ ਇੱਕ ਸਾਲ ਦੀ ਬੰਦਾ ਅੰਦਰ ਜਾਂਦਾ ਇੱਕ ਮਹੀਨੇ ਲਈ ਜ਼ਮਾਨਤ ਕਰਕੇ ਬਾਹਰ ਆ ਜਾਂਦਾ ਉਹਦਾ ਕੌਨਫੀਡੈਂਸ ਲੈਵਲ ਵੱਧ ਜਾਂਦਾ ਸਰ ਪੁਲਿਸ ਦੀ ਸ਼ਾਰਟੇਜ ਵੀ ਬੜੀ ਵੱਡੀ ਆ ਮੈਂ ਇਹ ਵੇਖਦਾ ਕਈ ਕਈ ਪੋਲੀਟੀਸ਼ੀਅਨ 25 25 ਗਨਮੈਨ ਲੈ ਕੇ ਤੁਰਦੇ ਆ ਅੱਜ ਪੰਜਾਬ 'ਚ ਮੈਂ ਇਹ ਕਹਿੰਦਾ ਕਿ ਕੋਈ ਥਾਣਾ ਨਹੀਂ ਜਿਹਦੇ 'ਚ 25 ਸਿਪਾਈ ਹੋਣ ਅਸਲੀਅਤ ਹੈ ਸਰ ਲੋੜ ਇਹ ਆ ਕਿ ਚਾਹੇ ਸਿਆਸੀ ਬੰਦਾ ਹੋਵੇ ਚਾਹੇ ਅਫਸਰ ਹੋਵੇ ਇਹਨਾਂ ਦੀ ਲਿਮਟ ਕਰੋ 4-4 ਗਨਮੈਂ ਬਾਕੀ ਟ੍ਰਾਂਸਫਰ ਕਰੋ ਥਾਣਿਆਂ ਦੇ ਵਿੱਚ ਤਾਂ ਕਿ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ ਸਰ ਇਹ ਬੜੀ ਵੱਡੀ ਸਮੱਸਿਆ ਪਹਿਲਾਂ ਸਰਕਾਰ ਚ ਹੁੰਦੇ ਆ 25-25 ਆਪੋਜੀਸ਼ਨ ਚ ਹਾਰ ਜਾਂਦੇ ਮਗਰ ਉਹ ਦੋ ਰਹਿ ਜਾਂਦੇ ਆ ਇਹ ਡਿਪਰੈਸ਼ਨ ਦਾ ਵੀ ਕਾਰਨ ਹੈ ਸਿਆਸੀ ਬੰਦਿਆਂ ਦਾ ਇਹ ਘਰੋਂ ਨਹੀਂ ਨਿਕਲਦੇ 99 ਦੋ ਰਹਿ ਗਏ ਸੋ ਸਰ ਆ ਗਈ ਤੁਹਾਡੀ ਗੱਲ ਬੇਨਤੀ ਹੈ ਕਿ ਗਨਮੈਨਾਂ ਨੂੰ ਸਬਜੀ ਲੈਣ ਕੋਈ ਨਿਆਣੀ ਸਕੂਲ ਛੱਡਣ ਜਾ ਰਿਹਾ ਮੈਸੇ ਤਾਂ ਮੈਂ ਸਕੂਲ ਜਾਂਦਾ ਨਹੀਂ ਨਿਆਣੀ ਛੱਡਣ ਇੱਕ ਦਿਨ ਸਕੂਲ ਚਲੇ ਗਿਆ 26 ਸੈਕਟਰ ਲੈਣ ਲੱਗੀ ਪਈ ਪੰਜਾਬ ਪੁਲਿਸ ਦੇ ਗਨਮੈਨਾਂ ਦੀ ਵੀ ਨਿਆਣਿਆਂ ਨੂੰ ਛੱਕਣ ਆ ਰਹੇ ਆ ਸਰ ਆਪਾਂ ਇਸ ਕੰਮ ਨੂੰ ਲਿਮਟ ਕਰੀਏ ਤੇ ਪੰਜਾਬ ਦੀ ਲਾਅ ਐਂਡ ਆਰਡਰ ਤੇ ਉਹਨਾਂ ਬੰਦਿਆਂ ਨੂੰ ਇਫੈਕਟਿਵਲੀ ਯੂਜ਼ ਕਰੀਏ